ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ 250 ਗਜ਼ 'ਚ ਬਣੀ ਹੋਈ ਡਬਲ ਪੋਰਸ਼ਨ ਕੋਠੀ ਲੈ ਕੇ ਆਏ ਹਾਂ, ਜਿਸ ਦਾ ਸਾਈਜ਼ 30 ਬਾਈ 75 ਹੈ। ਜੇਕਰ ਏਰੀਆ ਦੀ ਗੱਲ ਕਰੀਏ ਤਾਂ 2250 ਸਕੁਅਰ ਫੁੱਟ ਬਣਦਾ ਜੀ। 1200 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਹੈ, 1000 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈ। ਜੇਕਰ ਖਰਚ ਦੀ ਗੱਲ ਕਰੀਏ ਤਾਂ ਹੁਣ ਤੱਕ 13 ਲੱਖ ਰੁਪਇਆ ਲੱਗ ਚੁੱਕਾ ਹੈ। ਅਸੀਂ ਤੁਹਾਨੂੰ ਮਿਸਤਰੀ ਦਾ ਨੰਬਰ ਵੀ ਦੇਵਾਂਗੇ। ਜੇਕਰ ਕੋਠੀ ਬਾਰੇ ਕੋਈ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਨਕਸ਼ੇ ਬਾਰੇ, ਤਾਂ ਤੁਸੀਂ ਗੱਲ ਕਰ ਸਕਦੇ ਹੋ। ਅਸੀਂ ਤੁਹਾਨੂੰ ਕੋਠੀ ਅੰਦਰੋਂ ਵੀ ਦਿਖਾਵਾਂਗੇ ਤਾਂ ਕਿ ਕੋਠੀ ਦਾ ਨਕਸ਼ਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਪੂਰਾ ਨਕਸ਼ਾ ਸਮਝਣ ਲਈ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਲਾਨ ਏਰੀਆ ਹੈ ਜਿੱਥੇ ਲੱਕੜਾਂ ਪਈਆਂ। ਇਹ ਮੇਨ ਗੇਟ ਆ ਗਿਆ। ਸਾਹਮਣੇ ਪੋਰਚ ਬਣਿਆ ਹੋਇਆ ਹੈ। ਪੋਰਚ ਬਹੁਤ ਖੁੱਲ੍ਹਾ ਬਣਿਆ ਹੋਇਆ ਹੈ। ਪੋਰਚ ਦੇ ਵਿੱਚ ਹੀ ਪੌੜੀਆਂ ਬਣੀਆਂ ਹੋਈਆਂ। ਸਾਹਮਣੇ ਐਂਟਰੀ ਗੇਟ ਦੇਖ ਰਹੇ ਹੋ। ਐਂਟਰੀ ਗੇਟ ਦੇ ਨਾਲ ਹੀ ਸੱਜੇ ਪਾਸੇ ਕਿਚਨ ਬਣਿਆ ਹੋਇਆ ਔਰ ਖੱਬੇ ਪਾਸੇ ਬੈੱਡਰੂਮ ਬਣਿਆ ਹੋਇਆ। ਸਾਹਮਣੇ ਵਾਸ਼ਿੰਗ ਏਰੀਆ ਜੀ, ਜਿੱਥੇ ਟੂਟੀਆਂ ਵਗੈਰਾ ਲੱਗਣਗੀਆਂ। ਇਹ ਬੈੱਡਰੂਮ ਦੀ ਵਿੰਡੋ ਆ ਗਈ। ਐਂਟਰੀ ਗੇਟ ਆ ਗਿਆ। ਇਹ ਤੁਸੀਂ ਲੌਬੀ ਦੇਖ ਰਹੇ ਹੋ ਜੋ ਬਹੁਤ ਖੁੱਲ੍ਹੀ ਬਣੀ ਹੋਈ ਹੈ। ਐਂਟਰੀ ਗੇਟ ਦੇ ਸੱਜੇ ਪਾਸੇ ਰਸੋਈ ਬਣੀ ਹੋਈ ਹੈ। ਰਸੋਈ ਦੇ ਬਿਲਕੁਲ ਸਾਹਮਣੇ ਹੀ ਸਟੋਰ ਬਣਿਆ ਹੋਇਆ ਹੈ। ਸਟੋਰ ਦੇ ਨਾਲ ਬੈੱਡਰੂਮ ਬਣੇ ਹੋਏ ਆ ਜੀ ਦੋ। ਇਹ ਪਹਿਲਾ ਬੈੱਡਰੂਮ ਆ ਗਿਆ। ਸਾਹਮਣੇ ਗੇਟ ਦੇਖ ਰਹੇ ਹੋ ਤੁਸੀਂ ਬੈਕ ਸਾਈਡ ਵਾਲਾ ਜੀ, ਨਾਲ ਵਿੰਡੋ ਬਣੀ ਹੋਈ ਹੈ। ਇੱਥੇ ਡਰੈਸਿੰਗ ਰੂਮ ਅਤੇ ਬਾਥਰੂਮ ਆ ਗਿਆ ਜੋ ਬੈੱਡਰੂਮ ਨਾਲ ਅਟੈਚ ਹੈ। ਇਹ ਡਰੈਸਿੰਗ ਰੂਮ ਹੈ। ਇਹ ਬਾਥਰੂਮ ਹੈ ਜੋ ਬਣਾਉਣ ਵਾਲਾ ਹੈ। ਇਹ ਵਾਸ਼ਿੰਗ ਏਰੀਆ ਆ ਗਿਆ ਜੀ ਬੈਕ ਸਾਈਡ ਤੇ। ਸਾਹਮਣੇ ਜੋ ਦੇਖ ਰਹੇ ਹੋ ਉੱਥੇ ਦੂਸਰੇ ਬੈੱਡਰੂਮ ਦੇ ਡਰੈਸਿੰਗ ਰੂਮ ਅਤੇ ਬਾਥਰੂਮ ਬਣੂਗਾ ਜੋ ਬੈੱਡਰੂਮ ਨਾਲ ਅਟੈਚ ਹੈ। ਇਹ ਦੂਸਰੇ ਬੈੱਡਰੂਮ 'ਚ ਆ ਗਈ ਬੈਕ ਸਾਈਡ ਵਾਲੇ ਗੇਟ ਤੋਂ। ਸਾਹਮਣੇ ਅਲਮਾਰੀ ਬਣੂਗੀ। ਇਹ ਬਾਥਰੂਮ ਦਾ ਗੇਟ ਆ ਗਿਆ ਜੋ ਬੈੱਡਰੂਮ ਨਾਲ ਅਟੈਚ ਹੈ। ਹੁਣ ਆਪਾਂ ਲੌਬੀ 'ਚ ਆ ਗਏ। ਇਹ ਸਟੋਰ ਬਣਿਆ ਹੋਇਆ ਹੈ। ਇੱਥੇ ਜਗ੍ਹਾ ਛੱਡੀ ਹੋਈ ਹੈ ਤਾਂ ਕਿ ਕੋਠੀ 'ਚ ਹਨੇਰਾ ਨਾ ਪਵੇ। ਉੱਪਰ ਜਾਲ ਲੱਗੂਗਾ ਜੀ। ਇਹ ਬਾਥਰੂਮ ਆ ਗਿਆ ਜਿਸ ਦੇ ਦੋ ਗੇਟ ਨੇ, ਇੱਕ ਲੌਬੀ 'ਚ ਦਿੱਤਾ ਹੋਇਆ, ਦੂਸਰਾ ਗੇਟ ਬੈੱਡਰੂਮ ਨਾਲ ਅਟੈਚ ਹੈ। ਇਹ ਡਰੈਸਿੰਗ ਰੂਮ ਆ ਗਿਆ। ਇਹ ਬੈੱਡਰੂਮ ਆ ਗਿਆ। ਸਾਹਮਣੇ ਵਿੰਡੋ ਦੇਖ ਰਹੇ ਹੋ ਤੁਸੀਂ ਤੀਜੇ ਬੈੱਡਰੂਮ ਦੀ। ਕੁੱਲ ਮਿਲਾ ਕੇ ਇਸ ਕੋਠੀ 'ਚ ਤਿੰਨ ਬੈੱਡਰੂਮ ਬਣੇ ਹੋਏ ਹੈ। ਤਿੰਨਾਂ ਦੇ ਨਾਲ ਹੀ ਡਰੈਸਿੰਗ ਰੂਮ ਤੇ ਬਾਥਰੂਮ ਅਟੈਚ ਕੀਤੇ ਹੋਏ ਹੈ।
ਹੁਣ ਆਪਾਂ ਉੱਪਰ ਚੱਲਦੇ ਹਾਂ। ਅਸੀਂ ਤੁਹਾਡੇ ਲਈ ਨਵੀਂ ਬਣ ਰਹੀ ਕੋਠੀਆਂ ਦੇ ਨਕਸ਼ੇ ਅਤੇ ਐਲੀਵੇਸ਼ਨ ਇਸ ਲਈ ਲੈ ਕੇ ਆਉਂਦੇ ਹਾਂ ਦੋਸਤੋ, ਤਾਂ ਕਿ ਜੇਕਰ ਕਿਸੇ ਭਰਾ ਨੇ ਮਕਾਨ ਬਣਾਉਣਾ ਹੋਵੇ ਤਾਂ ਉਸ ਨੂੰ ਆਈਡੀਆ ਆ ਜਾਵੇ, ਕਿਉਂਕਿ ਮਕਾਨ ਜ਼ਿੰਦਗੀ 'ਚ ਇੱਕ ਵਾਰੀ ਬਣਦਾ ਹੈ। ਸਾਹਮਣੇ ਬੈੱਡਰੂਮ ਦਾ ਗੇਟ ਆ ਗਿਆ, ਇੱਥੇ ਗ੍ਰਿਲ ਲੱਗੂਗੀ। ਇਹ ਬੈੱਡਰੂਮ ਦਾ ਗੇਟ ਆ ਗਿਆ ਜੀ, ਜੋ ਪੌੜੀਆਂ ਦੇ ਸਾਹਮਣੇ ਦਿੱਤਾ ਹੋਇਆ। ਲੌਬੀ 'ਚ ਵੀ ਦਿੱਤਾ ਹੋਇਆ ਜਿਹਦਾ ਗੇਟ ਬੈੱਡਰੂਮ ਦਾ। ਇਹ ਅਲਮਾਰੀ ਆ ਗਈ ਇੱਥੇ। ਇਹ ਡਰੈਸਿੰਗ ਰੂਮ ਆ ਗਿਆ। ਡਰੈਸਿੰਗ ਰੂਮ ਦੇ ਨਾਲ ਬਾਥਰੂਮ ਆ ਗਿਆ ਜੀ, ਜੋ ਬੈੱਡਰੂਮ ਨਾਲ ਅਟੈਚ ਹੈ। ਬਾਥਰੂਮ ਦਾ ਗੇਟ ਇੱਕ ਲੌਬੀ 'ਚ ਦਿੱਤਾ ਹੋਇਆ ਜੀ। ਹੁਣ ਆਪਾਂ ਲੌਬੀ 'ਚ ਆ ਗਏ। ਸਾਹਮਣੇ ਰਸੋਈ ਆ ਗਈ। ਇਹ ਦੋ ਬੈੱਡਰੂਮ ਦੇਖ ਰਹੇ ਹੋ ਤੁਸੀਂ। ਇਹ ਜਗ੍ਹਾ ਛੱਡੀ ਹੋਈ ਹੈ ਰੋਸ਼ਨੀ ਵਾਸਤੇ ਜੀ, ਉੱਪਰ ਜਾਲ ਲੱਗੂਗਾ ਤਾਂ ਕੋਠੀ 'ਚ ਹਨੇਰਾ ਨਾ ਪਵੇ। ਇਹ ਸਟੋਰ ਆ ਗਿਆ। ਇਹ ਬੈੱਡਰੂਮ ਆ ਗਿਆ। ਬੈੱਡਰੂਮ ਦਾ ਬੈਕ ਸਾਈਡ ਵਾਲਾ ਗੇਟ ਆ ਗਿਆ ਜੀ। ਇਹ ਨਾਲ ਦੂਸਰਾ ਬੈੱਡਰੂਮ ਆ ਗਿਆ। ਇਹ ਅਲਮਾਰੀ ਆ ਗਈ, ਇੱਥੇ ਬਣੂਗੀ। ਇਹ ਡਰੈਸਿੰਗ ਰੂਮ ਆ ਗਿਆ, ਇਹਦੇ ਨਾਲ ਬਾਥਰੂਮ ਬਣਿਆ ਹੋਇਆ ਜੋ ਬੈੱਡਰੂਮ ਨਾਲ ਅਟੈਚ ਹੈ ਜੀ। ਹੁਣ ਆਪਾਂ ਲੌਬੀ 'ਚ ਆ ਗਏ। ਹੁਣ ਉੱਪਰ ਚੱਲਦੇ ਹਾਂ। ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭਰਾ ਦਾ ਫਾਇਦਾ ਹੋ ਜੇ। ਵੀਡੀਓ ਦੇਖ ਕੇ ਘਰ ਬਣਾਉਣ ਵੇਲੇ ਉਸਨੂੰ ਕੋਈ ਆਈਡੀਆ ਮਿਲ ਜਾਵੇ। ਹੁਣ ਆਪਾਂ ਛੱਤ ਤੇ ਆ ਗਏ। ਛੱਤ ਤੇ ਟੈਂਕੀ ਰੱਖੀ ਹੋਈ ਹੈ ਜੀ। ਟੈਂਕੀ ਦੇ ਉੱਪਰ ਛੱਤ ਪਾਈ ਹੋਈ ਹੈ, ਉਹ ਮਮਟੀ ਦੀ ਛੱਤ ਆ ਗਈ। ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ।